ਹੈਲੋ ਜੀ, ਸਤਿ ਸ਼੍ਰੀ ਅਕਾਲ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਆ। ਮੈਂ ਆਸ ਕਰਦੀ ਹਾਂ ਤੁਸੀਂ ਸਭ ਠੀਕ ਠਾਕ ਵਧੀਆ ਕਿ ਆਪਾਂ ਵੀ ਵਧੀਆ ਵਧੀਆ। ਇੱਥੇ ਟਾਈਮ ਹੈਗਾ ਵਾ 8:30, 8:15 ਦਾ ਟਾਈਮ ਆ ਤੇ ਦਿਨ ਹੈਗਾ ਵਾ ਜੀ ਸੋਮਵਾਰ ਦਾ। ਤੇ ਬੱਚੇ ਚਲ ਗਏ ਆਪਣੇ ਸਕੂਲ, ਭੇਜ ਕੇ ਉਸ ਤੋਂ ਬਾਅਦ ਆਪਾਂ ਚਾਹ ਪਾਣੀ ਪੀ ਕੇ ਤੇ ਆਪਾਂ ਲੱਗੇ ਹਾਂ ਸਾਫ਼ ਸਫਾਈ ਕਰਨ ਆਪਣੀ ਲੱਗੇ ਹਾਂ। ਤੇ ਇੰਨਾ ਜ਼ਿਆਦਾ ਖਲਾਰਾ ਸੀ ਨਾ, ਇੰਨੇ ਕੱਪੜੇ, ਬਹੁਤ ਜ਼ਿਆਦਾ ਕੱਪੜੇ ਸੀਗੇ। ਤੇ ਆਪਾਂ ਜਿਵੇਂ ਮਤਲਬ ਸ਼ਨੀਵਾਰ ਪਿੰਡ ਗਏ ਸੀ ਮੰਮੀ ਹੋਣਾਂ ਕੋਲ ਤੇ ਐਤਵਾਰ ਆਏ, ਤੇ ਐਤਵਾਰ ਵੀ ਕੁਛ ਨਹੀਂ ਹੋਇਆ ਆਣ ਕੇ, ਕਿਉਂਕਿ ਥੱਕ ਬੜਾ ਗਏ ਸੀਗੇ। ਇੱਕ ਨਾ ਟਾਈਫਾਇਡ ਬੁਖਾਰ ਵਾ, ਜਦੋਂ ਮੈਂ ਸਫ਼ਰ ਕਰ ਲੈਂਦੀ ਪੈਂਡਾ ਜਿਹਾ ਮਤਲਬ, ਉਦੋਂ ਮੈਨੂੰ ਨਾ ਥਕਾਵਟ ਨਾਲ ਬੁਖਾਰ ਜਿਹੜਾ ਹੋ ਜਾਂਦਾ ਵਾ। ਤੇ ਇਸੇ ਸੰਡੇ ਨੂੰ ਮੇਰੇ ਤੋਂ ਕੁਝ ਨਹੀਂ ਹੋਇਆ ਤੇ ਇੱਥੇ ਐਤਵਾਰ ਵਾ ਤੇ ਉਹ ਵੇਖੋ ਕੁਰਸੀ ਕਿਸ ਤਰ੍ਹਾਂ ਭਰੀ ਪਈ ਆ। ਇਹ ਨਾ ਕੱਪੜੇ ਪ੍ਰੈਸ ਕਰਨ ਵਾਲੇ ਆ ਸਾਰੇ ਹੀ। ਤੇ ਉਸ ਤੋਂ ਬਾਅਦ ਮੈਂ ਕਿਹਾ ਮੈਂ ਪ੍ਰੈਸ ਕਰੂੰਗੀ ਕੱਪੜੇ, ਤੇ ਪਹਿਲਾਂ ਮੈਂ ਕਿਹਾ ਬੈੱਡ ਸ਼ੀਟ ਨਾ ਚੇਂਜ ਕਰਨ ਵਾਲੀ ਹੋਈ ਆ ਲੌਬੀ ਦੀ, ਕਿ ਲੌਬੀ ਦੀ ਮੈਂ ਚਾਦਰ ਜਿਹੜੀ ਬਦਲ ਦਿੰਦੀ ਆ, ਕਿਉਂਕਿ ਮੈਂ ਉਸ ਤਰ੍ਹਾਂ ਹਫ਼ਤੇ ਤੋਂ ਪਹਿਲਾਂ ਹੀ ਬਦਲ ਦਿੰਦੀ ਹਾਂ। ਤੇ ਇਹਨੂੰ ਹੋ ਹੀ ਗਿਆ ਸੀ, ਹਫ਼ਤਾ ਕੁ ਹੋ ਹੀ ਚੱਲਿਆ ਸੀਗਾ ਵਿਛੀ ਨੂੰ, ਤੇ ਮੈਂ ਚੌਥੇ ਪੰਜਵੇਂ ਦਿਨ ਲਾਹ ਦਈਦੀ, ਕਿਉਂਕਿ ਰਹੀਦਾ ਜ਼ਿਆਦਾ ਲੌਬੀ 'ਚ ਵਾ। ਤੇ ਫਿਰ ਲੌਬੀ 'ਚ ਫਿਰ ਉੱਪਰ ਬੈੱਡ 'ਤੇ ਹੈ ਨਾ, ਤੇ ਬੱਚੇ ਖੇਡਦੇ ਖੂਡਦੇ। ਮੈਂ ਕਿਹਾ ਚੱਲ ਮੈਂ ਨਾ ਕਿ ਇਹ ਚਾਦਰ ਜਿਹੜੀ ਲਾਹ ਦਿੰਦੀ ਹਾਂ, ਦੂਸਰੀ ਵਿਛਾ ਦਿੰਦੀ। ਤੇ ਇੱਥੇ ਮੈਂ ਲੱਗੀ ਹਾਂ ਫੋਟੋ ਸਾਫ਼ ਕਰਨ। ਇੱਥੇ ਫੋਟੋ ਸਾਫ਼ ਕਰਨ ਡਈ ਸੀਗੀ ਬਾਬਾ ਜੀ ਦੀ। ਲੌਬੀ ਉਸ ਤਰ੍ਹਾਂ ਮੈਂ ਝਾੜ ਲਈ ਆ ਸਾਫ਼ ਕਰਕੇ ਫੋਟੋ, ਤੇ ਮੇਰੇ ਤਾਂ ਹੱਥ ਨਹੀਂ ਪਹੁੰਚਣੇ, ਮੈਂ ਥੱਲੇ ਥੱਲੇ ਪੂਰੀ ਸਾਫ਼ ਕਰਤੀ ਸੀ। ਤੇ ਇੱਥੇ ਮੁੜ ਕੇ ਨਾ ਮੈਂ ਇਹਨਾਂ ਨੂੰ ਕਿਹਾ, ਮਹਾਂ ਫੋਟੋ ਜਿਹੜੀ ਤੁਸੀਂ ਸਾਫ਼ ਕਰ ਦਿਓ ਕਿ ਮੇਰੇ ਤੋਂ ਹੋਈ ਨਹੀਂ ਆ, ਕਿ ਤੁਸੀਂ ਚੱਲ ਸਫਾਈ ਕਰ ਦਿਓ ਫੋਟੋ ਦੀ ਬਾਬਾ ਜੀ ਦੀ। ਇਹ ਉੱਚੀ ਜਗ੍ਹਾ 'ਤੇ ਲੱਗੀ, ਉਹਦਾ ਕਰਕੇ ਇਹਨਾਂ ਦਾ ਵੀ ਉੱਪਰ ਹੱਥ ਨਹੀਂ ਪਹੁੰਚਿਆ। ਫਿਰ ਮੈਨੂੰ ਇਹ ਕਹਿੰਦੇ ਕੁਰਸੀ ਲੈ ਕੇ ਆ, ਤੇ ਫਿਰ ਮੈਂ ਕੁਰਸੀ ਲਿਆਣ ਕੇ ਤੇ ਫਿਰ ਕੁਰਸੀ 'ਤੇ ਚੜ੍ਹ ਕੇ ਤੇ ਇਹਨਾਂ ਉੱਪਰ ਤੱਕ ਫਿਰ ਮਤਲਬ ਐਂ ਪੂਰੀ ਜਿਹੜੀ ਫੋਟੋ ਦੀ ਸਫਾਈ ਜਿਹੜੀ ਹੋ ਗਈ, ਫੋਟੋ ਸਾਫ਼ ਕਰਤੀ ਸੀਗੀ। ਥੋੜ੍ਹਾ ਥੋੜ੍ਹਾ ਘੱਟਾ ਜਿਹਾ ਵਾ, ਮਾੜਾ ਮਾੜਾ ਬਰੀਕ ਬਰੀਕ ਜਿਹਾ ਪੈ ਜਾਂਦਾ, ਉਸ ਤਰ੍ਹਾਂ ਤਾਂ ਨਹੀਂ ਕੋਈ। ਸਾਫ਼ ਸਫਾਈ ਤੇ ਚਲੋ ਹੈ ਨਾ ਹੱਥ ਤੇ ਵੱਜਦੇ ਰਹਿੰਦੇ, ਪਰ ਫੋਟੋ ਨਾ ਉੱਚੀ ਆ, ਉਹਦਾ ਕਰਕੇ ਥੋੜ੍ਹੀ ਮੁਸ਼ਕਲ ਆਉਂਦੀ ਆ। ਤਿੰਨ ਫੋਟੋਆਂ ਵਾ ਸਾਡੀ ਲੌਬੀ ਦੇ ਵਿੱਚ, ਇੱਕ ਗੁਰੂ ਅਮਰਦਾਸ ਜੀ ਦੀ, ਇੱਕ ਗੁਰੂ ਤੇਗ ਬਹਾਦਰ ਜੀ ਦੀ ਤੇ ਇੱਕ ਵੱਡੀ ਫੋਟੋ ਇਹ, ਤੇ ਇੱਕ ਆਹ ਇੱਧਰਲੀ ਸਾਈਡ 'ਤੇ ਸਾਡੀ। ਚਾਰ ਫੋਟੋਆਂ ਲੌਬੀ ਦੇ ਵਿੱਚ ਤੇ ਹੈਗੀਆਂ ਚੌਵੇਂ ਉੱਚੀ ਜਗ੍ਹਾ 'ਤੇ ਆ, ਚੌਵੇਂ ਮਤਲਬ ਉੱਚੀਆਂ ਵਾ ਕਿ ਰੋਜ਼ ਫਿਰ ਰੋਜ਼ ਨਹੀਂ ਸਾਫ਼ ਹੁੰਦੀਆਂ ਵੀ। ਤੇ ਇਸ ਤਰ੍ਹਾਂ ਹੀ ਬਸ ਮੈਂ ਜਦੋਂ ਸਾਫ਼ ਕਰਦੀ ਹਾਂ ਲੌਬੀ ਜਦੋਂ, ਉਦੋਂ ਇਸ ਤਰ੍ਹਾਂ ਸਾਫ਼ ਕਰ ਲਈਦੀਆਂ ਵਾ ਫੋਟੋਆਂ। ਫੋਟੋਆਂ ਦੀ ਸਫਾਈ ਕਰਨ ਤੋਂ ਬਾਅਦ, ਉਸ ਤੋਂ ਬਾਅਦ ਹੁਣ ਜਿਹੜੀ ਮੈਂ ਕੁਰਸੀ ਲਾਹ ਕੇ ਥੱਲੇ ਰੱਖਤੀ ਆ, ਤੇ ਹੁਣ ਮੈਂ ਨਾ ਬੈੱਡ ਸ਼ੀਟ ਜਿਹੜੀ ਚੇਂਜ ਕਰ ਦੂੰਗੀ। ਬੈੱਡ ਸ਼ੀਟ ਚੇਂਜ ਕਰਕੇ ਤੇ ਨਾਲ ਹੀ ਕੱਪੜੇ ਜਿਹੜੇ ਪਹਿਲਾਂ ਕੱਪੜੇ ਸਾਂਭੇ ਸਾਰੇ ਹੀ ਕੱਪੜੇ, ਕਿਉਂਕਿ ਕੱਪੜੇ ਹੈ ਬੜੇ ਸੀਗੇ ਤੈਅ ਲਾਉਣ ਵਾਲੇ ਇੰਨੇ ਜੇ, ਪਤਾ ਨਹੀਂ ਕੱਪੜਿਆਂ ਦਾ ਖਲਾਰਾ, ਮੇਰੇ ਕੋਲੋਂ ਕੱਪੜਿਆਂ ਦਾ ਖਲਾਰਾ ਨਹੀਂ ਚੁੱਕਿਆ ਜਾਂਦਾ, ਖਲਾਰਾ ਬਹੁਤ ਜ਼ਿਆਦਾ ਵਾ ਘਰੇ ਤੇ ਕੱਪੜਿਆਂ ਦੀ ਸਾਫ਼ ਸਫਾਈ ਨਹੀਂ। ਤੇ ਇੱਥੇ ਇਹ ਮਾਰਨ ਡਏ ਸੀ ਆਪਣੀ ਮਤਲਬ ਸ਼ਰਟ ਨੂੰ ਪ੍ਰੈਸ, ਇਹਨਾਂ ਪਾਉਣੀ ਸੀ ਤੇ ਉਹ ਸ਼ਰਟ ਪ੍ਰੈਸ ਨਹੀਂ ਸੀਗੀ। ਤੇ ਇਹਨਾਂ ਇਹ ਕਹਿਣ ਡਏ ਸੀ ਕਿ ਮਤਲਬ ਕਿ ਮੈਂ ਆਪਣੀ ਡਿਆ ਸ਼ਰਟ ਨੂੰ ਕਰ ਲਾਂ ਪ੍ਰੈਸ, ਤੇ ਮੈਂ ਤਾਂ ਕਿਹਾ ਸੀਗਾ, ਤੇ ਇਹ ਆਪਣੀ ਸ਼ਰਟ ਨੂੰ ਡਏ ਸੀ ਪ੍ਰੈਸ ਮਾਰਨ, ਤੇ ਆਪਾਂ ਇੱਧਰ ਆਪਣੀ ਸਾਫ਼ ਸਫਾਈ ਜਿਹੜੀ ਕਰਨ ਡਏ ਸੀਗੇ।
ਇੱਥੇ ਬਸ ਆਪਾਂ ਬੈੱਡ ਸ਼ੀਟ ਜਿਹੜੀ ਵਿਛਾ ਲਈ ਤੇ ਇੱਥੇ ਮੈਂ ਡਈ ਆ ਕੱਪੜੇ ਤੈਅ ਲਾਉਣ ਵਾਲੇ, ਤੈਅ ਲਾ ਦੂੰਗੀ ਤੇ ਜਿਹੜੇ ਪ੍ਰੈਸ ਕਰਨ ਵਾਲੇ ਉਹ ਮੈਂ ਚੇਅਰ 'ਤੇ ਰੱਖ ਦਿੰਦੀ ਹੁੰਦੀ, ਕੁਰਸੀ 'ਤੇ, ਕਿ ਬਾਅਦ 'ਚੋਂ ਨਾਲ ਹੀ ਪ੍ਰੈਸ ਕਰਕੇ ਨਾਲ ਦੀ ਨਾਲ ਹੀ ਉਹਨਾਂ ਨੂੰ ਤੈਅ ਜਿਹੜੀ ਲਾ ਦੂੰਗੀ, ਕਿਉਂਕਿ ਪ੍ਰੈਸ ਵਾਲੇ ਕੱਪੜੇ ਹੈਗੇ ਬੜੇ ਸੀਗੇ। ਧੋਣੋਂ ਨਹੀਂ ਮੈਂ ਰਹਿਣ ਦਿੰਦੀ, ਪਤਾ ਨਹੀਂ ਮੇਰੇ 'ਚ ਕੀ ਆ, ਕਾਲੋਂ ਜਿਹੀ ਕੀ ਹੈ ਇੱਕ, ਕਿ ਮੇਰੇ 'ਚ ਗਲਤੀ ਕਿਹੜੀ ਆ। ਇਹ ਗਲਤੀ ਹੈ ਕਿ ਮਤਲਬ ਮੇਰੇ ਤੈਅ ਲਾਉਣ ਨੂੰ ਦਿਲ ਨਹੀਂ ਕਰਦਾ ਕਿਸੇ ਵੇਲੇ ਤੇ ਮਤਲਬ ਜਦੋਂ ਮਨ ਬਣੇ ਧੋਤਿਆਂ ਧੋਤਿਆਂ, ਧੋਂਦਿਆਂ ਧੋਂਦਿਆਂ, ਮਤਲਬ ਤਾਰ ਤੋਂ ਲਾਹ ਕੇ ਸਾਰੇ ਮੈਂ ਤੈਅ ਲਾ ਕੇ ਤੇ ਸਭ ਥਾਂਓਂ ਥਾਈਂ ਜਿਹੜੇ ਰੱਖ ਦੇਣੇ ਆ। ਤੇ ਕਿਸੇ ਦਿਨ ਜਦੋਂ ਮੈਂ ਕੁਰਸੀ 'ਤੇ ਰੱਖ ਦੇਣੇ ਨਾ, ਉਸ ਤੋਂ ਬਾਅਦ ਆ ਮਤਲਬ ਕਈ ਕਈ ਦਿਨ ਕੱਪੜੇ ਜਿਹੜੇ ਇਸ ਤਰ੍ਹਾਂ ਹੀ ਖਰਾਬ ਜਿਹੇ ਹੁੰਦੇ ਰਹਿੰਦੇ ਆ। ਮੇਰੇ 'ਚ ਇਹ ਬਹੁਤ ਵੱਡੀ ਗਲਤੀ ਆ ਕਿ ਮੈਂ ਜਿਹੜੀ ਮਤਲਬ ਕਿ ਬਾਕੀ ਮੈਂ ਸਾਰਾ ਕੁਛ ਕਰਦੀ, ਡਸਟਿੰਗ ਵਗੈਰਾ, ਝਾੜੂ ਪੋਚਾ ਹੈ ਨਾ, ਉਹ ਕਿਤੇ ਹੀ ਆ ਕਿ ਠੀਕ ਨਾ ਹੋਣ ਕਰਕੇ ਕਿ ਕਿਤੇ ਪੋਚਾ ਰਹਿ ਜੇ, ਨਹੀਂ ਤੇ ਪੋਚਾ ਵਗੈਰਾ ਆਪਾਂ ਰੋਜ਼ ਕਰ ਲਈਦਾ। ਬਸ ਮੈਨੂੰ ਕੱਪੜਿਆਂ ਦਾ ਬਹੁਤ ਵਾ, ਕੱਪੜੇ ਮੈਨੂੰ ਸਾਂਭਣੇ ਬੜੇ ਔਖੇ ਲੱਗਦੇ ਆ, ਕੱਪੜੇ ਤੈਅ ਲਾਉਣੇ। ਤੇ ਇਸ ਤਰ੍ਹਾਂ ਇੱਕ ਬੱਚੇ ਵੀ, ਫਤਿਹ ਹੋਣੀ ਵੀ ਛੋਟੇ, ਬੜਾ ਔਖਾ ਜਿਹਾ ਲੱਗਦਾ ਮੈਨੂੰ ਮਤਲਬ ਕੰਮ ਕਰਨਾ, ਜਦੋਂ ਥਕਾਵਟ ਜਿਹੀ ਨਾ ਗਰਮੀਆਂ ਦੇ ਵਿੱਚ, ਜਿਹੜਾ ਮੇਰਾ ਟਾਈਫਾਇਡ ਆ ਨਾ ਵਿਗੜਿਆ ਵਾ ਜਿਹਾ ਵਾ, ਇਹਦੇ ਮਤਲਬ ਜ਼ਿਆਦਾ ਜ਼ਿਆਦਾ ਹੀ ਜ਼ਿਆਦਾ ਕੰਮ ਕਰ ਲਾਂ, ਥਕਾਵਟ ਨਾਲ ਮੇਰੀਆਂ ਲੱਤਾਂ ਤੇ ਇੱਕ ਅੱਡੀਆਂ, ਮੇਰੇ ਤੋਂ ਖਲੋ ਕੇ ਕੰਮ ਨਹੀਂ ਜ਼ਿਆਦਾ ਹੁੰਦਾ, ਅੱਡੀਆਂ ਬਹੁਤ ਜ਼ਿਆਦਾ ਦਰਦ ਕਰਦੀਆਂ ਵਾ ਮੇਰੀਆਂ, ਬਹੁਤ ਮੰਦਾ ਹਾਲ। ਪਰ ਕੰਮ ਤੁਹਾਨੂੰ ਪਤਾ ਕੰਮ ਕੀਤੇ ਬਿਨਾਂ ਬਿਲਕੁਲ ਨਹੀਂ ਸਰਦਾ ਨਾ, ਕੰਮ ਤੇ ਕਰਨਾ ਹੀ ਪੈਂਦਾ ਵਾ। ਪਲੀਜ਼ ਜਿਨ੍ਹਾਂ ਨੇ ਮੇਰੇ ਚੈਨਲ ਨੂੰ ਅਜੇ ਤੱਕ ਨਹੀਂ ਸਬਸਕ੍ਰਾਈਬ ਕੀਤਾ, ਜ਼ਰੂਰ ਸਬਸਕ੍ਰਾਈਬ ਕਰਨ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰਨ ਤੇ ਵੀਡੀਓ ਫੁੱਲ ਵੇਖਿਆ ਕਰਨ, ਵਿੱਚ ਸਕਿੱਪ ਨਾ ਕਰਿਆ ਕਰਨ ਵੀਡੀਓ ਨੂੰ ਪਲੀਜ਼। ਤੇ ਵੈਸੇ ਆਪਣੇ ਸਬਸਕ੍ਰਾਈਬ ਪੂਰੇ ਹੋਣ ਹੀ ਵਾਲੇ ਆ, ਸਿਰਫ ਥੋੜ੍ਹੇ ਜਿਹੇ ਰਹਿ ਗਏ ਆ, 1K ਹੋਣ ਵਾਲੇ ਆ, ਮੇਰੇ ਜਲਦੀ ਜਲਦੀ 1K ਕਰਵਾ ਦਿਓ। ਤੇ ਬਸ ਆਪਾਂ ਇੱਥੇ ਆਪਣੀ ਚੱਕ ਧਰ ਜਿਹੜੀ ਕਰਦੇ ਪਏ ਸੀ ਕਿ ਕੱਪੜਿਆਂ ਦਾ। ਇੱਕ ਨਾ ਨਿੱਕੇ ਨਿੱਕੇ ਕੱਪੜੇ, ਨਿੱਕੇ ਨਿੱਕੇ ਕੱਪੜੇ ਬਹੁਤ ਜ਼ਿਆਦਾ ਹੁੰਦੇ ਫਤਿਹ ਦੇ, ਤਿੰਨ ਤਿੰਨ ਸੂਟ ਤੇ ਤਿੰਨ ਵਾਰੀ ਸਵੇਰੇ ਇਹਨਾਂ, ਰਾਤ ਨੂੰ ਹੋਰ ਪਾਉਣੇ, ਸਵੇਰੇ ਵਰਦੀ, ਫਿਰ ਆਣ ਕੇ ਫਿਰ ਰਾਤ ਨੂੰ ਸੌਣ ਲੱਗਿਆ ਫਿਰ ਨਹਾ ਕੇ ਹੋਰ, ਤਿੰਨ ਤਿੰਨ ਸੂਟ ਹੋ ਜਾਂਦੇ ਇੱਕ ਜਾਣੇ ਦੇ, ਮਨਮੀਤ ਦੇ ਤੇ ਫਤਿਹ ਦੇ। ਤੇ ਚਲੋ ਬਾਕੀ ਆਪਣਾ ਕੱਪੜੇ ਤੈਅ ਲਾ ਕੇ ਉਸ ਤੋਂ ਬਾਅਦ ਮੈਂ ਨਾਲ ਹੀ ਆਪਣੀ ਕਿਚਨ ਕਲੀਨ ਕਰ ਲਈ ਸੀਗੀ। ਕਿਚਨ ਸਾਫ਼ ਆ, ਬਟ ਥੋੜ੍ਹਾ ਜਿਹਾ ਰਹਿੰਦਾ ਵਾ ਉਹਦਾ ਕੰਮ, ਭਾਂਡੇ ਸਾਫ਼ ਕਰਨ ਵਾਲੇ ਰਹਿ ਗਏ, ਸਲੈਬ ਵਗੈਰਾ ਮੈਂ ਨਾਲ ਦੀ ਨਾਲ ਹੀ ਸਾਫ਼ ਕਰਤੀ ਸੀਗੀ। ਤੇ ਇੱਧਰ ਮਨਮੀਤ ਦੇ ਪਾਪਾ ਮਾਰਨ ਡਏ ਸੀ ਆਪਣੀ ਸ਼ਰਟ ਨੂੰ ਪ੍ਰੈਸ, ਸ਼ਰਟ ਪ੍ਰੈਸ ਕਰਦੇ ਪਏ ਸੀਗੇ।
ਤੇ ਬਸ ਇੱਥੇ ਆਪਾਂ ਹੁਣ ਆਪਣੇ ਕੱਪੜੇ ਜਿਹੜੇ ਰੱਖ ਦੂੰਗੀ ਮੈਂ ਥਾਂ ਥਾਈਂ, ਸਾਰੇ ਰੈਕ 'ਚ ਰੱਖਣ ਵਾਲੇ ਰੈਕ 'ਚ ਰੱਖ ਦੂੰਗੀ। ਤੇ ਪ੍ਰੈਸ ਕਰਨ ਵਾਲੇ ਮੈਂ ਬਾਅਦ 'ਚ ਕੀਤੇ ਸੀਗੇ ਪ੍ਰੈਸ। ਆ ਵੀ ਕੁਝ ਮੇਰੇ ਅੰਦਰ ਪਏ ਸੀਗੇ ਕੱਪੜੇ ਤੈਅ ਲਾਉਣ ਵਾਲੇ, ਆ ਵੀ ਅੰਦਰੋਂ ਕੱਢ ਕੇ ਲਿਆਂਦੇ। ਇਹ ਨਾ ਉੱਦਣ ਮੀਂਹ ਪੈਂਦਾ ਸੀਗਾ ਨਿੱਕਾ ਨਿੱਕਾ, ਤੇ ਕੱਪੜੇ ਜਦੋਂ ਲਾਹ ਕੇ ਨਾ ਸੁੱਕੇ ਨਹੀਂ, ਸੁੱਕੇ ਵੀ ਨਹੀਂ ਸੀ ਇਹ ਕੱਪੜੇ ਪੂਰੇ। ਤੇ ਕੁਝ ਮੈਂ ਅੱਜ ਧੋਤੇ ਆ, ਇਹ ਮਤਲਬ ਐਤਵਾਰ ਧੋਤੇ, ਸੋਮਵਾਰ ਧੋਤੇ ਸੀ ਸਵੇਰੇ ਸਵੇਰੇ, ਤੇ ਇਹ ਸ਼ਨੀਵਾਰ ਦੇ ਕੱਪੜੇ ਆ ਜਿਹੜੇ ਤੈਅ ਲਾਉਣ ਡਈ ਆ, ਲਿਆਂਦੇ ਅੰਦਰੋਂ। ਉਦੋਂ ਜਿੱਦਣ ਅਸੀਂ ਮੰਮੀ ਉਹਨਾਂ ਕੋਲ ਜਾਣਾ ਸੀ, ਥੋੜ੍ਹੇ ਸਿੱਲੇ ਸੀਗੇ, ਤੇ ਫਿਰ ਉੱਦਣ ਮੈਂ ਇਸ ਤਰ੍ਹਾਂ ਹੀ ਅੰਦਰੋਂ ਜਿਹੜੇ ਸੁੱਟ ਗਈ ਸੀਗੀ, ਕਿਉਂਕਿ ਉੱਦਣ ਲੇਟ ਫਿਰ ਹੋ ਜਾਣਾ ਸੀ ਜੇ ਤੈਅ ਲਾਉਂਦੀ ਰਹਿੰਦੀ। ਤੇ ਬਸ ਇੱਥੇ ਆਪਣੇ ਕੱਪੜੇ ਜਿਹੜੇ ਤੈਅ ਲੱਗ ਗਏ। ਲਾ ਕੇ ਉਸ ਤੋਂ ਬਾਅਦ ਮੈਂ ਸਾਫ਼ ਸਫਾਈ ਆਪਣੀ ਜਿਹੜੀ ਸਾਰਾ ਝਾੜੂ ਪੋਚਾ ਜਿਹੜਾ ਕਰ ਲਿਆ ਸੀ। ਤੇ ਪਤਾ ਨਹੀਂ ਮਨਮੀਤ ਦੇ ਪਾਪਾ ਮੈਨੂੰ ਕੀ ਕਹਿਣ ਡੇ, ਸਾਡੀ ਦੋਵਾਂ ਦੀ ਗੱਲਬਾਤ ਹੁੰਦੀ ਪਈ ਸੀਗੀ ਆਪਸ ਵਿੱਚ। ਮੈਂ ਕਰਕੇ ਸਾਫ਼ ਸਫਾਈ ਆਪਣੀ ਤੇ ਇੱਥੇ ਆ ਗਈ ਹਾਂ ਰੂਮ ਦੇ ਵਿੱਚ। ਰੂਮ ਦੇ ਵਿੱਚ ਬੈੱਡ ਸ਼ੀਟ ਜਿਹੜੀ ਝਾੜ ਕੇ ਮੈਂ ਵਿਛਾ ਦਿੱਤੀ। ਉਸ ਤੋਂ ਬਾਅਦ ਡਸਟਿੰਗ ਵਗੈਰਾ ਕਰ ਲੂੰਗੀ ਤੇ ਨਾਲ ਕੱਪੜਾ ਬੈੱਡ ਦੀ ਢੋਅ ਤੇ, ਅਲਮਾਰੀ ਤੇ, ਮਤਲਬ ਟੀਵੀ ਟਰਾਲੀ ਤੇ, ਉਹ ਟੀਵੀ ਤੇ, ਤੇ ਰੈਕ ਤੇ, ਟੀਵੀ ਵਾਲੇ ਤੇ, ਬਾਹਰ, ਮਤਲਬ ਹਰ ਇੱਕ ਚੀਜ਼ ਤੇ ਕੱਪੜਾ ਜਿਹੜਾ ਮਾਰ ਦਿੰਦੀ ਹੁੰਦੀ ਹਾਂ, ਸਾਫ਼ ਸਫਾਈ ਜਿਹੜੀ ਕਰ ਦਿੰਦੀ ਹੁੰਦੀ ਹਾਂ। ਤੇ ਇੱਧਰਲੀ ਨਾ ਬੈੱਡ ਸ਼ੀਟ ਵਿਛਾਉਣੀ ਤੇ ਮੈਂ ਕਿਹਾ ਚੱਲ ਮੈਂ ਨਾ ਰੱਖੜੀ ਲਾਗੇ ਚੇਂਜ ਕਰੂੰ, ਕਿਉਂਕਿ ਇੱਧਰ ਬਿਲਕੁਲ ਵੀ ਤਿੰਨਾਂ ਰੂਮਾਂ ਦੇ ਵਿੱਚ ਕੋਈ ਨਹੀਂ ਵੜਦਾ ਬਿਲਕੁਲ ਵੀ, ਸਿਰਫ ਅਸੀਂ ਜ਼ਿਆਦਾ ਲੌਬੀ ਦੇ ਵਿੱਚ ਹੀ ਰਹਿੰਦੇ ਹਾਂ। ਤੇ ਉੱਥੇ ਤੇ ਬਸ ਇੱਥੇ ਆਪਾਂ ਆਪਣੀ ਲੱਗੇ ਹੋਏ ਹਾਂ ਸਾਫ਼ ਸਫਾਈ ਕਰਨ। ਉਸ ਤਰ੍ਹਾਂ ਨਾ ਮੇਰੇ ਦਰਵਾਜ਼ੇ ਜਿਹੜੇ ਸਾਫ਼ ਕਰਨ ਵਾਲੇ ਬਾਹਰ ਜਾਲੀਆਂ ਵਾਲੇ, ਉਹ ਨਾ ਨਿੱਕੀ ਨਿੱਕੀ ਮੱਛਰੀ ਜਿਹੀ ਬੜੀ ਹੋਈ ਆ। ਹੁਣ ਮੈਂ ਉਹ ਕਿਸੇ ਦਿਨ ਸਾਫ਼ ਸਫਾਈ ਜਿਹੜੀ ਦਰਵਾਜ਼ਿਆਂ ਦੀ ਕਰਨੀ, ਸਾਰੇ ਦਰਵਾਜ਼ੇ ਸਾਫ਼ ਕਰਨੇ ਆ। ਤੇ ਇੱਥੇ ਬਸ ਮੈਂ ਬਾਰੀ ਖੋਲ੍ਹ ਕੇ ਇਹ ਮੈਂ ਕਰ ਦਿੰਦੀ ਅੰਦਰ ਵਾਲੀਆਂ ਸਾਰੀਆਂ ਬਾਰੀਆਂ, ਮੈਂ ਤਿੰਨ ਚਾਰ ਵਾ, ਇਹਨਾਂ ਦੀ ਸਾਫ਼ ਸਫਾਈ ਜਿਹੜੀ ਇੱਕ ਦਿਨ ਛੱਡ ਕੇ, ਕਿਤੇ ਤੇ ਰੋਜ਼ ਹੀ ਤੇ ਕਿਤੇ ਜਦੋਂ ਰਹਿ ਜੇ ਫਿਰ ਇੱਕ ਦਿਨ ਛੱਡਿਆ ਵੀ ਜਾਂਦਾ ਕਿਸੇ ਕਿਸੇ ਵੇਲੇ। ਤੇ ਉਸ ਤਰ੍ਹਾਂ ਡਸਟਿੰਗ ਵਗੈਰਾ ਰੋਜ਼ ਹੀ ਕਰ ਲਈਦੀ ਆ। ਤੇ ਚਲੋ ਜੀ ਠੀਕ ਵਾ, ਫਿਰ ਆਪਾਂ ਮਿਲਦੇ ਹਾਂ ਨੈਕਸਟ ਵੀਡੀਓ 'ਚ। ਪਲੀਜ਼ ਵੀਡੀਓ ਨੂੰ ਨਾ ਫੁੱਲ ਵਾਚ ਕਰਿਆ ਕਰੋ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ।